Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਦੋ ਹਜ਼ਾਰ ਅਠਾਰਾਂ ਦੇ ਵਿੱਚ ਰਿਲੀਜ਼ ਹੋਈ ਫਿਲਮ ਡਾਕੂਆਂ ਦਾ ਮੁੰਡਾ, ਜਿਹੜੀ ਕਿ ਜਿਸ ਨੂੰ ਕਿ ਮਣਾ ਮੂੰਹੀ ਪਿਆਰ ਮਿਲਿਆ ਸੀ ਤੇ ਇਹ ਫਿਲਮ ਇੱਕ ਰੀਅਲ ਬੇਸਡ ਸਟੋਰੀ ਸੀ। ਇਸੇ ਫਿਲਮ ਤੇ ਆਧਾਰਿਤ ਤੀਜੀ ਲੜੀ dakuaan da munda three ਰਿਲੀਜ਼ ਹੋਈ ਹੈ ਤੇ ਇਸ ਫਿਲਮ ਦੇ ਵਿੱਚ ਦੇਵ ਖਰੋੜ ਇੱਕ ਵਾਰੀ ਫਿਰ ਤੋਂ ਐਕਸ਼ਨ ਦਿਖਾਉਣ ਦੇ ਲਈ ਤਿਆਰ ਹੈ। ਇਸ ਫਿਲਮ ਦੀ ਖਾਸ ਗੱਲ ਹੈ ਕਿ ਇਸ ਫਿਲਮ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਡਾਲਰ ਰੀਕ੍ਰੀਏਟ ਕੀਤਾ ਗਿਆ। ਤਾਂ ਫਿਲਮ ਦੇਖ ਕੇ ਦਰਸ਼ਕਾਂ ਤੋਂ ਜਾਣਦੇ ਕਿ ਉਹਨਾਂ ਨੂੰ ਇਹ ਫਿਲਮ ਕਿਵੇਂ ਲੱਗੀ। ਕਿਵੇਂ ਲੱਗੀ ਰਾਜੇ ਫਿਲਮ? ਕੀ ਖਾਸ ਲੱਗਿਆ? ਦੇਵ ਖਰੋੜ ਦੀ ਐਕਟਿੰਗ ਕਿਵੇਂ ਲੱਗੀ? ਕਿੰਨੇ ਸਟਾਰ ਦਿਓਗੇ ਦਸ ਚੋਂ ਫਿਲਮ ਨੂੰ? ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੀ ਖਾਸ ਲੱਗਿਆ ਫਿਲਮ ਦੇ ਵਿੱਚ?
ਵਧੀਆ, ਜਾਣੀ ਕਿ ਆਪਣੇ ਅੱਜ ਬਾਰੇ ਦੱਸਿਆ, ਪੁਲਿਸ ਬਾਰੇ ਦੱਸਿਆ ਉਹਨਾਂ ਨੇ, ਬਹੁਤ ਵਧੀਆ ਲੱਗਿਆ ਜੀ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ।
ਕਿਵੇਂ ਲੱਗੀ ਵੀਰੇ ਫਿਲਮ?
ਵਧੀਆ ਬਈ, ਇੱਕ ਨੰਬਰ ਆ।
ਖਾਸ ਕੀ ਲੱਗਿਆ ਫਿਲਮ?
ਖਾਸ ਤਾਂ ਬਈ ਬਸ ਨਸ਼ਿਆਂ ਬਾਰੇ ਦੱਸਿਆ ਹੋਇਆ ਵੀ ਨਸ਼ਿਆਂ ਨੂੰ ਵੀ ਆਪਣੇ ਸਮਾਜ ਤੋਂ ਕਿਵੇਂ ਬੰਦ ਕਰਨਾ ਤੇ ਕਿਵੇਂ ਨਸ਼ਾ।
ਦੇਵ ਖਰੋੜ ਦੀ ਐਕਟਿੰਗ, ਐਕਸ਼ਨ?
ਬਹੁਤ ਜਮਾ ਇੱਕ ਨੰਬਰ ਆ।
ਬਹੁਤ ਵਧੀਆ ਸੀ ਬਈ dev kharoud ਦੀ ਐਕਟਿੰਗ ਐਂਡ ਫਿਲਮ।
ਕਿਵੇਂ ਲੱਗੀ ਵੀਰੇ?
ਫਿਲਮ ਵਧੀਆ ਵੀਰੇ, ਸਟੋਰੀ ਵੀ ਬਹੁਤ ਵਧੀਆ ਤੇ ਬਾਈ ਦੀ ਐਕਟਿੰਗ ਵੀ ਬਹੁਤ ਸੋਹਣੀ ਆ, ਪਰ ਮੈਨੂੰ ਐ ਲੱਗਦਾ ਵੀ ਜਿਹੜਾ ਆਪਣਾ ਬਾਈ ਨੇ ਡਾਇਰੈਕਟ ਕੀਤੀ ਹੈ ਹੈਪੀ ਰੋਡੇ ਨੇ, ਉਹ ਫਿਲਮ ਥੋੜੀ ਹੋਰ ਵਧੀਆ ਕਰ ਸਕਦੇ ਸੀ, ਜਿਵੇਂ ਐਡੀਟਿੰਗ ਹੋ ਗਈ ਹਨਾ, ਤੇ ਉਹ ਥੋੜਾ ਜਿਹਾ ਵਧੀਆ ਹੋਰ ਕੰਮ ਕਰ ਸਕਦੇ ਸੀ। ਉਹ ਫਿਲਮ ਬਹੁਤ ਵਧੀਆ।
ਸਿੱਧੂ ਦਾ ਗਾਣਾ ਮਿਲਿਆ ਤੁਹਾਨੂੰ?
ਹਾਂ ਹਾਂ ਬਿਲਕੁਲ, ਉਹ ਤਾਂ ਬਾਈ ਨੇ ਮਹਾਂ ਦਿਲ ਹੀ ਖੁਸ਼ ਕਰਤਾ।
ਕਿਆ ਬਾਤ।
ਉਹ ਬਹੁਤ ਵਧੀਆ ਚੀਜ਼ ਹੈ।
ਕਿਵੇਂ ਲੱਗੀ ਵੀਰੇ ਫਿਲਮ, ਕਿਵੇਂ ਲੱਗੀ?
ਬਾਈ ਬਹੁਤ ਘੈਂਟ ਲੱਗੀ।
ਕੀ ਖਾਸ ਸੀ ਫਿਲਮ 'ਚ?
ਬਹੁਤ ਵਧੀਆ ਫਿਲਮ ਸੀ ਵੀਰੇ।
ਸਟੋਰੀ ਲਾਈਨ ਵਧੀਆ ਸੀ?
ਵਧੀਆ ਵੀਰੇ, ਪੂਰੀ।
ਦੇਵ ਖਰੋੜ ਦੀ ਐਕਟਿੰਗ ਕਿਵੇਂ ਲੱਗੀ?
ਬਾਈ ਜਮਾ ਸਹੀ ਲੱਗੀ, ਜਮਾ ਸਿਰਾ ਵੀਰੇ।
ਸਿੱਧੂ ਦਾ ਗਾਣਾ?
ਹੈ ਬਾਈ?
ਸਿੱਧੂ ਦਾ ਗਾਣਾ
ਬਹੁਤ ਵਧੀਆ ਲੱਗਿਆ ਬਾਈ, ਬਹੁਤ ਵਧੀਆ ਲੱਗਿਆ ਜੀ।
Thank you. ਕਿਵੇਂ ਲੱਗੀ ਜੀ ਫਿਲਮ, ਕਿਵੇਂ ਲੱਗੀ?
ਘੈਂਟ ਘੈਂਟ ਬਾਈ, ਗਾਣੇ ਬਹੁਤ ਘੈਂਟ ਬਾਈ ਵਿੱਚ। ਸਿਰਾ ਗੱਲਬਾਤ ਆ ਵਧੀਆ ਬਾਈ, ਪੂਰੀ ਵਧੀਆ।
ਓਕੇ ਜਮਾ ਬਾਈ।
ਕਿਵੇਂ ਲੱਗੀ ਫਿਲਮ? ਕਿਵੇਂ ਲੱਗੀ ਜੀ ਫਿਲਮ, ਕਿਵੇਂ ਲੱਗੀ? ਕਿਵੇਂ ਲੱਗੀ ਫਿਲਮ?
ਵਧੀਆ ਲੱਗੀ ਬਸ ਜਮਾ ਸਿਰਾ।
ਕੀ ਖਾਸ ਲੱਗਿਆ ਫਿਲਮ 'ਚ?
ਪੂਰੀ ਸਿਰਾ ਬਾਬਾ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ।
ਕਿਵੇਂ ਲੱਗੀ ਵੀਰੇ ਫਿਲਮ?
ਬਹੁਤ ਸੋਹਣੀ ਫਿਲਮ।
ਬਈ ਬਹੁਤ ਘੈਂਟ ਲੱਗੀ ਬਈ।
ਕੀ ਲੱਗਿਆ ਖਾਸ?
ਖਾਸ ਤਾਂ ਬਸ ਬਈ ਯਾਰ, ਇੱਕ ਤਾਂ ਯਾਰ ਨਸ਼ਾ ਚ ਨਾ ਪਵੋ ਯਾਰ।
ਹਾਂ, ਇਹ ਗੱਲ ਇਹਨਾਂ ਨੇ ਜ਼ਰੂਰ ਵਧੀਆ ਦੱਸੀ ਹੈ ਵੀ ਨਸ਼ਾ ਜ਼ਿੰਦਗੀ ਬਰਬਾਦ ਕਰ ਦਿੰਦਾ। ਇਹ ਗੱਲ ਇਹਨਾਂ ਨੇ ਫਿਲਮ 'ਚ ਦਿਖਾਈ ਹੈ।
ਐਕਟਿੰਗ ਦੇ ਪੱਖੋਂ ਕਿਵੇਂ ਫਿਲਮ?
ਨਾ, ਐਕਟਿੰਗ ਵੀ ਵਧੀਆ ਉਹਦੀ ਬਈ, ਸਿਰਾ ਉਹਨੇ ਜ਼ਿੰਦਗੀ ਲੜਾ। ਇਹ ਵੀ ਦਿਖਾਇਆ ਵੀ ਪੁਲਿਸ ਨੇ ਜਿਹੜੇ ਜਮਾ ਹਰਾਮੀ ਹੁੰਦੇ ਨੇ, ਪੁਲਿਸ ਵਾਲੇ ਬੰਦੇ ਦੀ ਜ਼ਿੰਦਗੀ ਉਜਾੜਦੇ ਨੇ। ਸਟੂਡੈਂਟਾਂ ਨੂੰ ਜਿਹੜੇ ਪੜ੍ਹਦੇ ਨੇ ਮੁੰਡੇ, ਉਹਨਾਂ ਦੀ ਜ਼ਿੰਦਗੀ ਉਜਾੜਨ ਦੇ ਪਿੱਛੇ ਪੁਲਿਸ ਦਾ ਹੀ ਹੱਥ ਹੁੰਦਾ ਹੈ। ਇਹੀ ਗੈਂਗਸਟਰ ਬਣਾਉਂਦੇ ਨੇ ਤੇ ਇਹੀ ਐਂਡ ਤੇ ਗੈਂਗਸਟਰਾਂ ਨੂੰ ਖਤਮ ਕਰਦੇ ਨੇ। ਇਹ ਸਿੱਖਿਆ ਮਿਲੀ ਹੈ।
ਆਪਣੇ ਪੰਜਾਬ ਵਾਲੇ ਦਾ ਖਾਸ ਕਰਕੇ ਬਈ।
ਕਿਵੇਂ ਲੱਗੀ ਬਾਈ ਫਿਲਮ?
ਭਾਈ ਬਹੁਤ ਵਧੀਆ ਫਿਲਮ ਹੈ।
ਕੀ ਲੱਗਿਆ ਖਾਸ?
ਬਸ ਠੀਕ ਹੈ ਯਾਰ, ਬਸ ਸਿੱਖਣ ਨੂੰ ਹੀ ਮਿਲਦਾ ਯਾਰ। ਪੁਲਿਸ ਵਾਲੇ ਜਿਹੜੇ ਹਿਸਾਬ ਨਾਲ ਧੱਕਾ ਕਰਦੇ ਅੱਜ ਕੱਲ੍ਹ ਦੇ ਟਾਈਮ 'ਚ, ਉਹੀ ਦਿਖਾਇਆ ਹੈਗਾ, ਪਰ ਉਹਨੇ ਕਾਂਡ ਵਾਲਾ ਗਲਤ ਕਰਤਾ।
ਕਿਵੇਂ ਲੱਗੀ?
ਵਧੀਆ ਲੱਗੀ।
ਕਿਵੇਂ ਲੱਗੀ ਸਟੋਰੀ? ਕੀ ਖਾਸ ਲੱਗਿਆ?
ਖਾਸ ਬਈ ਆਹੀ ਸੀ ਬਈ ਬਸ ਨਸ਼ਿਆਂ ਵੱਲੋਂ ਤੁਸੀਂ ਬਈ ਯਾਰ।
dev kharoud ਦੀ ਐਕਟਿੰਗ ਕਿਵੇਂ ਲੱਗੀ? ਘੈਂਟ ਸੀ। ਆ ਜਾਓ। ਕਿਵੇਂ ਲੱਗੀ ਵੀਰੇ ਫਿਲਮ?
ਵਧੀਆ ਲੱਗੀ।
ਕੀ ਖਾਸ ਲੱਗਿਆ?
ਐਵੇਂ ਲੜਾਈ ਝਗੜੇ ਜੀ ਵਧੀਆ ਲੱਗੀ।
ਅੱਛਾ, ਕਿਵੇਂ ਲੱਗੀ dev kharoud ਦੀ ਐਕਟਿੰਗ? ਵਧੀਆ ਸੀ, ਸਭ ਵਧੀਆ ਸੀ। ਕਿਵੇਂ ਲੱਗੀ ਵੀਰੇ ਫਿਲਮ?
ਫਿਲਮ ਵਧੀਆ ਸੀ ਵੀਰੇ।
ਕਿਵੇਂ ਲੱਗੀ ਜੀ ਫਿਲਮ?
ਵਧੀਆ ਜੀ, ਬਾਹਰ ਬਾਹਲੇ ਸਿਰਾ।
ਕਿਵੇਂ ਲੱਗੀ ਫਿਲਮ ਜੀ? ਫਿਲਮ ਕਿਵੇਂ ਲੱਗੀ?
ਜਮਾ ਬੰਬਾ ਸਿਰਾ।
ਕੀ ਖਾਸ ਲੱਗਿਆ?
ਜਮਾ ਸਿਰਾ ਐਕਸ਼ਨ।
ਕਿਵੇਂ ਲੱਗੀ ਬਾਈ ਫਿਲਮ?
ਬਹੁਤ ਘੈਂਟ ਲੱਗੀ ਜੀ।
ਕੀ ਖਾਸ ਲੱਗਿਆ ਪਹਿਲਾਂ ਵਾਲੀ ਫਿਲਮ?
ਖਾਸ ਮੈਂ ਕਹਿੰਦਾ ਸਿਰੇ ਹੀ ਸੀ ਜਮਾ। ਖਾਸ ਕੀ ਲੱਗਿਆ ਦੱਸੋ ਓਏ?
ਸਿਰਾ ਬਈ ਬਹੁਤ।
ਐਕਟਿੰਗ ਕਿਵੇਂ ਲੱਗੀ dev kharoud ਦੀ?
ਮੂਸੇ ਵਾਲੇ ਦਾ ਗਾਣਾ ਬਹੁਤ ਚੰਗਾ ਲੱਗਿਆ।
ਵਧੀਆ ਲੱਗਿਆ।
ਐਂਡ ਤੇ ਵਧੀਆ ਗਾਣਾ ਚੱਲਿਆ।
ਕੀ ਕਿਵੇਂ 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 ਲੱਗੀ ਬਾਈ ਫਿਲਮ?
ਬਹੁਤ ਸੋਹਣੀ ਫਿਲਮ ਬਹੁਤ।
ਸੋ ਦੋਸਤੋ, ਇਹ ਸੀ ਦਰਸ਼ਕਾਂ ਦਾ ਰਿਸਪੌਂਸ ਜਿਹੜੇ ਫਿਲਮ ਦੇਖ ਕੇ ਆਏ ਨੇ। ਤੁਸੀਂ ਵੀ ਫਿਲਮ ਜ਼ਰੂਰ ਦੇਖਿਓ ਤੇ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ।